ਅਲਹ ਲਹੂੰ ਤਉ ਕਿਆ ਕਹੂੰ, ਕਹੂੰ ਤ ਕੋ ਉਪਕਾਰ। ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ।
ਇੱਕ ਗੱਲ ਹੋਰ ਕਹਿੰਦਾ ਹੁਣ ਕਬੀਰ ਅੱਗੇ ਹੋਰ ਕਹਿੰਦਾ, ਮੰਨ ਲਓ ਮੁਸਲਮਾਨ ਨੂੰ ਕਹਿ ਰਿਹਾ, ਅੱਲਾਹ ਅਲਹ ਲਹੂੰ ਤੋ ਕਿਆ ਕਹੂੰ, ਜੇ ਮੈਂ ਅੱਲਾਹ ਨੂੰ ਦੇਖ ਵੀ ਲਵਾਂ, ਅੱਲਾਹ ਦੇ ਕੋਲ ਚਲਾ ਵੀ ਜਾਵਾਂ, ਅੱਲਾਹ ਦੀ ਪ੍ਰਾਪਤੀ ਵੀ ਕਰ ਲਾਂ, ਮੈਂ ਦੱਸੂੰ ਕੀ?
ਲਹੂੰ। ਤਉ ਕਿਆ ਕਹੂੰ?
ਕੀ ਕਹੂੰ, ਕਿਹਾ ਜਾ ਅੱਲਾਹ। ਉਹਦੀ ਸ਼ਕਲ ਸੂਰਤ ਅੱਖਾਂ ਦੇਖਣ ਵਾਲੀ ਹੈ ਨਹੀਂ, ਰੰਗ ਰੂਪ ਤਾਂ ਉਹਦਾ ਕੋਈ ਹੈ ਨਹੀਂ, ਕੀ ਦੱਸੂਗਾ ਬਈ? ਕਹੂੰ ਕੀ ਜੇ ਮੈਨੂੰ ਮਿਲ ਵੀ ਜਾਵੇ ਅੱਲਾਹ? ਮੁਸਲਮਾਨ ਵੀ ਕਹਿੰਦੇ ਗੱਲ ਵੀ ਠੀਕ ਹੈ, ਚਲੋ ਅੱਖਾਂ ਨੂੰ ਤਾਂ ਦੇਖਣ ਵਾਲੀ ਚੀਜ਼ ਨਹੀਂ, ਤੇ ਦੱਸੂੰ ਕੀ, ਬੋਲੂੰ ਕੀ? ਕਿਆ ਕਹੂੰ, ਬੋਲੂੰ ਕੀ?
ਕਹੂੰ ਤ ਕੋ
ਅਬੋਲ ਹੋ ਗਿਆ, ਅਬੋਲ ਹੋ ਗਿਆ। ਹੁਣ ਬੋਲ ਕਿਵੇਂ ਕਹੂੰ?
ਕਹੂੰ ਤ ਕੋ ਉਪਕਾਰ।
ਉਹਦਾ ਜੋ ਕੁਝ ਕਰ ਰਿਹਾ ਹੈ, ਵਿੱਚ ਕੁਦਰਤ ਹਰ ਪ੍ਰਭ ਵਸੈ ਜੀਉ। ਕਰਤਾ ਕੁਦਰਤ ਦੇ ਵਿੱਚ ਵਸਦਾ ਹੈ। ਜੋ ਹੋ ਰਿਹਾ ਹੈ, ਜੋ ਵਰਤੇ ਸੋ ਤੇਰਾ ਭਾਣਾ। ਆਹ ਭਾਣਾ ਜੋ ਹੋ ਰਿਹਾ, ਇਹਦੇ ਵਿੱਚੋਂ ਸਾਬਤ ਕਰਨਾ ਆਪਾਂ। ਕਹੂੰ ਤੋ ਕੋ ਉਪਕਾਰ, ਤੇਰਾ ਕੋਈ ਉਪਕਾਰ ਦੱਸ ਸਕਦਾ ਵੀ ਜਿਹੜਾ ਕੁਝ ਆ ਹੋ ਰਿਹਾ, ਆ ਕਰ ਰਿਹਾ ਨਾ, ਇਹੀ ਆ ਉਹ ਜਿਹੜਾ ਦੀਂਹਦਾ ਨਹੀਂ। ਮੀਂਹ ਪਿਆ, ਪਰਮੇਸ਼ਰ ਪਾਇਆ। ਕਹਿੰਦਾ ਮੀਂਹ ਪਿਆ, ਪਰਮੇਸ਼ਰ ਨੇ ਪਾਇਆ। ਬੱਦਲ ਲੰਘਦਾ ਰਿਹਾ ਕਈ ਦਿਨ, ਇੱਕ ਕਣੀ ਨਹੀਂ ਪਈ। ਉਹੀ ਬੱਦਲ ਵਾਪਸ ਆਇਆ, ਫਿਰ ਪੈਂਦਾ ਹੀ ਆਇਆ। ਕਿਉਂਕਿ ਜਾਂਦਾ ਹੋਇਆ ਕਿਉਂ ਨਹੀਂ ਪਿਆ, ਉੜਦਾ ਹੋਇਆ ਕਿਉਂ ਪੈ ਗਿਆ? ਹੁਕਮ ਨਹੀਂ ਸੀ ਉਹਨੂੰ, ਇਹ ਤਾਂ ਹੁਕਮ ਹੈ। ਪਰਮੇਸ਼ਰ ਦੀ ਇੱਛਾ ਨਹੀਂ ਸੀ ਪਾਉਣ ਦੀ, ਜਾਂ ਇੱਛਾ ਹੋਈ ਪਾਤਾ। ਤੇ ਹੁਣ ਪਰਮੇਸ਼ਰ ਦਾ ਮੀਂਹ ਪਿਆ ਤਾਂ ਸਬੂਤ ਹੈ ਨਾ। ਕਹੂੰ ਤਾਂ ਕੋ ਉਪਕਾਰ, ਜਾਂ ਉਹਨੇ ਉਪਕਾਰ ਕਰਨਾ ਤਾਂ ਪਾਤਾ, ਜਿੰਨਾ ਜਲਦੀ ਸੀ ਕਰਨਾ ਨਹੀਂ ਪਾਇਆ। ਬੱਦਲ ਖੜਾ 3 ਦਿਨ ਹੋ ਗਏ, ਕਣੀ ਨਹੀਂ ਸਿੱਟਦਾ, ਹੁਕਮ ਨਹੀਂ ਹੋਇਆ। ਜਾਂ ਹੁਕਮ ਹੋਣਾ ਪਾ ਦੇਣਾ। ਮੀਂਹ ਪਿਆ, ਪਰਮੇਸ਼ਰ ਪਾਇਆ। ਬੱਦਲ ਨੇ ਨਹੀਂ ਪਾਇਆ, ਪਰਮੇਸ਼ਰ ਨੇ ਪਾਇਆ। ਮੇਘੇ ਨੂੰ ਫਰਮਾਨ ਹੋਇਆ। ਫਰਮਾਨ ਕਿਹਦਾ ਹੋਇਆ? ਬਸ ਉਹਦਾ ਫਰਮਾਨ ਹੋਇਆ। ਬਰਸੋ ਕਿਰਪਾ ਧਾਰ, ਚੱਲ ਬਈ, ਪਾ ਦੇ ਮੀਂਹ। ਪਾਤਾ ਉਹਨੇ। ਬੱਦਲ ਨੂੰ ਲੈ ਕੇ ਕੌਣ ਆਇਆ? ਪੈਦਾ ਕਿਹਨੇ ਕੀਤਾ? ਸਮੁੰਦਰ ਕਿਹਨੇ ਪੈਦਾ ਕੀਤਾ? ਸਭ ਉਹਦੇ ਉਪਕਾਰ, ਇਹੀ ਉਪਕਾਰ ਹੈ। ਕਹੂੰ ਤਾਂ ਕੋ ਉਪਕਾਰ। ਉਹਦੇ ਉਪਕਾਰ ਗਣਾਏ ਨੇ ਗੁਰਬਾਣੀ 'ਚ, ਉਹਦੇ ਗੁਣ ਗਣਾਏ ਨੇ ਗੁਰਬਾਣੀ ਸਾਰੇ ਹੀ। ਇੰਨਾ ਕੁਝ ਕਰ ਰਿਹਾ ਉਹ, ਉਹ ਸ਼ਕਤੀ ਇੰਨਾ ਕੁਝ ਕਰਨ ਦੇ ਸਮਰੱਥ ਹੈ।
ਪਰ ਇੱਥੋਂ ਤਸੱਲੀ ਕਰਾਈ ਹੋਈ ਹੈ। ਜੇ ਇਹ ਤੋਂ ਤਸੱਲੀ ਹੋ ਜਾਏ, ਫੇਰ ਇਹ ਤੋਂ ਗਾਹਾਂ ਤੁਰਦਾ ਹੈ। ਇਹ ਤੋਂ ਗਾਹਾਂ ਤੁਰੂ।
ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਬਿਸਥਾਰ।
ਅਲਹ ਲਹਉ ਤਉ ਕਿਆ ਕਹੂੰ, ਕਹੂੰ ਤ ਕੋ ਉਪਕਾਰ। ਬਟਕ ਬੀਜ, ਇੱਕ ਬਟਕ ਹੈ ਬਰੋਟਾ, ਇੱਕ ਬਰੋਟੇ ਦਾ ਬੀਜ ਹੈ। ਬਰੋਟੇ ਦਾ ਬੀਜ ਬਹੁਤ ਨੇ। ਇੱਕ ਬਰੋਟੇ ਤੇ ਕਿੰਨੇ ਫਲ ਲੱਗੇ ਹੁੰਦੇ ਨੇ ਉਹਦੇ। ਇੱਕ ਫਲ 'ਚ ਕਈ ਕਈ ਬੀਜ ਵੀ ਹੁੰਦੇ ਨੇ। ਹਰ ਬੀਜ ਵਿੱਚ ਬਰੋਟਾ, ਜਿਹੜਾ ਬੀਜ ਬੀਜ ਦੋ ਬਰੋਟਾ ਵਿੱਚ। ਬਰੋਟਾ ਇੱਕ ਹੈ, ਹਰੇਕ ਬੀਜ ਵਿੱਚ ਹੈ। ਬਰੋਟਾ ਤਾਂ ਇੱਕੋ ਹੀ ਹੈ, ਹਰੇਕ ਬੀਜ ਵਿੱਚ ਪੂਰੇ ਦਾ ਪੂਰਾ ਬਰੋਟਾ ਹੈ। ਉਹਨੇ ਬਣਾ ਕੇ ਰੱਖਿਆ ਹੋਇਆ। ਇਹੋ ਜਿਹੀ ਗੱਲ ਹੈ, ਐਵੇਂ ਉਹ ਸਾਰਿਆਂ ਵਿੱਚ ਹੀ ਹੈ ਸਾਡੇ। ਬਰੋਟਾ ਤਾਂ ਹੈ ਉਹ ਬਾਹਰ ਬੀਜ ਦੇ ਵਿੱਚ। ਜਿਵੇਂ ਹਰ ਬੀਜ ਵਿੱਚ, ਬਹੁਤ ਛੋਟੇ ਬੀਜ ਵਿੱਚ ਬਹੁਤ ਵੱਡਾ, ਬਰੋਟੇ ਦਾ ਬਿਰਛ ਵੱਡਾ ਹੈ ਬਿਰਛਾਂ ਚੋਂ, ਤੇ ਬੀਜ ਆਮ ਬੀਜਾਂ ਨਾਲੋਂ ਛੋਟਾ ਹੈ, ਬਹੁਤ ਛੋਟਾ ਹੈ। ਮਟਰ ਦਾ ਬੀਜ ਕਿੱਡਾ ਹੁੰਦਾ ਹੈ, ਮਟਰ ਦਾ ਪੌਦਾ ਛੋਟਾ ਜਿਹਾ ਹੁੰਦਾ। ਤੇ ਬਰੋਟੇ ਦਾ ਬੀਜ ਛੋਟਾ ਹੁੰਦਾ, ਬਰੋਟਾ ਕਿੱਡਾ ਵੱਡਾ ਹੁੰਦਾ। ਜਿਵੇਂ ਇੱਕ ਬਿਰਛ ਬਰੋਟਾ ਬੜ ਆਪਣੇ ਬੀਜ ਵਿੱਚ ਮੌਜੂਦ ਹੈ, ਹਰੇਕ ਬੀਜ ਵਿੱਚ ਆਪਣੇ ਚ, ਐਵੇਂ ਇਹ ਸਾਰਿਆਂ ਵਿੱਚ ਹੈ। ਇਹਦਾ ਮਤਲਬ ਹੈ ਸਾਰੇ ਕੀ ਨੇ? ਅਸੀਂ ਨਾਮ ਦੇ ਬੀਜ ਹਾਂ। ਨਾਮ ਦੇ ਬੀਜ ਹਾਂ। ਆਪਣਾ ਆਪ ਹੀ ਬੀਜਣਾ, ਜੇ ਇੱਕ ਹੋਏ ਦਾਲ ਹੈ ਨਾ, ਦਾਲ ਕੀ ਹੁੰਦਾ?
ਤਉ
ਹੁੰਦਾ ਬੀਜ, ਬੀਜ ਦਾਲ ਹੋ। ਤੇ ਜਦ ਇੱਕ ਹੋਣਾ, ਸਾਬਤ ਹੋ ਜਾਣਾ, ਫਿਰ ਉੱਗਣਾ, ਵਿੱਚੋਂ ਕੀ ਪੈਦਾ ਹੋਣਾ? ਬਰੋਟਾ, ਉਹੀ ਬਿਰਛ, ਉਹੀ ਬਿਰਛ ਪੈਦਾ ਹੋਣਾ। ਉਹ ਬਿਰਛ ਦੀ ਸ਼ਾਖ ਬਿਰਛ ਤੇ ਲੱਗ ਜਾਣੀ ਹੈ, ਸ਼ਾਖ ਹੀ ਲੱਗ ਜਾਣੀ ਹੈ ਬਣ ਕੇ। ਇਹ ਸ਼ਾਖ ਪੈਦਾ ਹੋਣੀ ਹੈ ਜਿਹੜੀ ਨਾ, ਉਹ ਬਿਰਛ ਨਾਲ ਜੁੜ ਜਾਣੀ ਹੈ ਜਾ ਕੇ ਸ਼ਾਖ। ਹਾਲੇ ਜੰਤ ਨੇ ਇਹ ਬਿਰਖੇ ਹੇਠ, ਹੁਕਮ ਦੇ ਥੱਲੇ ਨੇ, ਛਤਰ ਛਾਇਆ ਹੇਠ ਨੇ ਹਾਲੇ ਉਹਦੀ ਹੇਠ। ਹਾਲੇ ਤਾਂ ਹੁਕਮ ਦੀ ਛਤਰ ਛਾਇਆ ਹੇਠ ਨੇ, ਜੰਮ ਕੇ ਉਹਦੇ ਨਾਲ ਜੁੜ ਜਾਣੇ ਨੇ। ਇਹ ਵੀ ਪ੍ਰਮਾਣ ਹੈ, ਇਹ ਵੀ ਸਮਝਣ ਵਾਲੀ ਕੰਪਲੀਟ ਗੱਲ ਇਹ ਵੀ ਨਹੀਂ ਹੈ, ਕੰਪਲੀਟ ਗੱਲ ਇਹ ਵੀ ਨਹੀਂ ਹੈ।
ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਬਿਸਥਾਰ।
ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਵਿਸਤਾਰ। ਐਂ ਆ ਵੀ ਸਬੂਤ ਹੈ ਸਾਡੇ ਕੋਲ ਵੀ ਬਰੋਟਾ ਜਿਵੇਂ ਹੈਗਾ, ਐਵੇਂ ਸਾਡੇ ਚ ਹੈ, ਬਸ। ਸਾਰਿਆਂ ਦੇ ਵਿੱਚ ਉਹ ਹੈ ਵਿਆਪਕ, ਜਿਵੇਂ ਬਰੋਟਾ ਹਰੇਕ ਬੀਜ ਵਿੱਚ ਹੈ।